ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣਾ ਇੱਕ ਹੋਰ ਵਲੌਗ 'ਚ। ਸ਼ੁਰੂਆਤ ਕਰਦੇ ਹਾਂ ਆਪਣੇ ਇੱਕ ਨਵੇਂ ਦਿਨ ਦੀ।
ਆਹੋ, ਵੇਖ ਲੈ,
ਟਾਈਮ 12:01 ਦਾ ਹੋ ਗਿਆ ਜੀ, ਬਸ ਟਾਈਮ ਲੱਗਾ, ਫੇਰ ਦਾ ਕੰਮ ਚੱਲ ਰਿਹਾ
ਚੱਲਾਂਗੇ ਘੰਟੇ ਮਿੰਟ ਤੇ। ਕੋਈ ਕੱਲ ਨੂੰ ਸਵੇਰੇ ਜਾਣਾ ਕਿ ਸ਼ਾਮ ਨੂੰ?
ਤੇ ਜਿਵੇਂ ਜਿਵੇਂ ਕੰਮ ਨਿਕਲਦਾ ਉਵੇਂ ਉਵੇਂ ਕਰੀ ਜਾ ਰਹੇ ਹਾਂ।
ਕੱਲ ਨੂੰ ਸ਼ਾਮ ਨੂੰ ਜਾਣਾ ਹੈ।
ਬਾਕੀ ਹੋਰ ਤੁਸੀਂ ਸੁਣਾਓ, ਠੀਕ ਠਾਕ ਹੋ?
ਕੋਈ ਗੱਲ।
ਬਾਕੀ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਵੇਖਿਆ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਇੱਧਰ ਆਪਣਾ ਕਟਰਵਾਲ ਤੇ ਕਰੈਂਕ ਦੇ ਬੈਰਿੰਗ ਪਾ ਰਹੇ ਸੀਗੇ, ਬੜਾ ਔਖਾ ਨਿਕਲਿਆ ਬੈਰਿੰਗ। ਤੇ ਇੱਧਰ ਆਪਣੇ ਫੋਰਮੈਨ ਸਾਹਿਬ, ਫੋਰਮੈਨ ਜੀ ਕੀ ਹਾਲ ਚਾਲ ਜੀ?
ਹੈਂ?
ਬਾਕੀ ਬੈਰਿੰਗ ਤੇ ਵੱਢ ਕੇ ਕੱਢਣਾ ਪਿਆ, ਪੋਲੇ ਪੈਰੀ ਇਹ ਨਹੀਂ ਨਿਕਲਿਆ। ਹੁਣ ਐ ਪੂਰੀ ਤਸੱਲੀ ਕਰਕੇ ਪਾਇਆ, ਪਾਇਆ ਤਾਂ ਅੱਗੇ ਵੀ ਰਲਾ ਕਰਕੇ ਹੀ ਵਾਹਵਾ ਸੀਜ਼ਨ ਪੈ ਗਿਆ ਨਾ।
ਠੀਕ ਆ,
ਬਾਕੀ ਗਰਾਰੀ ਪਊਗੀ ਇੱਕ, ਉਹ ਗਰਾਲੀ ਛੋਟੀ। ਬਾਕੀ ਕੱਪੜਾ ਲੱਗੂਗਾ ਪੂੰਛ ਵਾਲਾ, ਪੂੰਛ ਵਾਲਾ ਕੱਪੜਾ ਲੱਗੂ। ਬਾਕੀ ਕਲੱਚ ਡੈਕਸ਼ਨ ਦਾ ਕੰਮ ਓਕੇ ਆ, ਬਸ ਟਾਇਰ ਟੰਗਣਾ।
ਪੈਸੇ ਤਾਂ ਲੱਗਣਗੇ।
ਸਪੀਡ ਚੇਂਜ ਲਾਇਆ ਸੀ ਇਹਦਾ, ਮੈਂ ਚੱਲ ਲੱਗਦਾ ਬੈਰਿੰਗ ਪਾ ਲਈਏ, ਬੈਰਿੰਗ ਕਰਕੇ ਰੁਕੇ ਸੀ।
ਹੈਂ? ਕਿੰਨੇ ਕਿੰਨੇ ਜਾਣਾ?
ਬਾਕੀ ਕੱਲ੍ਹ ਨੂੰ ਦੇਖਦੇ ਹਾਂ,
ਕੀ ਪਤਾ ਕੋਈ ਨਹੀਂ।
ਧਵਾ ਕੇ ਲਿਆਵਾਂਗੇ ਕੰਬਾਈਨ ਨੂੰ, ਬੁਰਾ ਹਾਲ ਹੋਇਆ ਪਿਆ।
ਤੇ ਨਾਲੇ ਕੱਪੜੇ ਕੁਪੜੇ ਧੋ ਦੀ ਇੱਧਰ।
ਤੇ
ਆਹੋ, ਲੋਰ ਲਾਰ ਜੇ। ਨਹੀਂ, ਕੱਲ ਨੂੰ ਜਾਵਾਂਗਾ ਦੁਪਹਿਰ ਤੋਂ ਬਾਅਦ।
ਉੱਧਰ ਕੈਮਨ,
ਇੱਧਰ ਤੇ ਛੱਡ ਦਵਾਂ।
ਇੱਧਰ ਫੋਰਮੈਨ ਸਾਹਿਬ ਬੀਜੀ ਸਾਡੇ। ਬਾਕੀ ਆਪਾਂ ਖੁਰਲੀ ਦੇ ਥੱਲੜੇ ਬੰਨੇ ਪਟਾ ਲਾਇਆ, ਕਈ ਵਾਰ ਪੈੜ ਤੋਂ ਦਾਣੇ ਆਉਂਦੇ ਆ, ਉਹ ਨਹੀਂ ਆਉਂਦੇ। ਆਪੋ ਆਪਣੇ ਦਿਮਾਗ ਨਾਲ ਕੰਮ ਕਰੋ, ਕਿਸੇ ਨੂੰ ਵਡਿਆਉਣ ਨੂੰ ਕੋਈ ਵੱਡਾ ਨਹੀਂ,
ਇੱਥੇ ਛੱਡ ਕਰ ਫੇਰ।
ਤੁੱਕੇ ਲਾਓ ਕੰਮ ਸਾਰੇ ਚੱਲਦੇ ਅੱਜ ਕੱਲ੍ਹ ਤਾਂ ਜ਼ਿਆਦਾਤਰ ਤਾਂ।
ਬਾਕੀ
ਬਾਕੀ ਵਰਮ ਦੇ ਖੋਲ ਤੇ ਇਹਦਾ ਗੁੱਲਾ ਲਵਾਉਣਾ ਆਪਾਂ, ਸੱਤ ਦਾ ਕਰਾਉਣਾ, ਸੀਟ ਲੂਜ ਹੋ ਜਾਂਦੀ।
ਕੋਈ ਵੀ ਵਾੜ ਤੇ।
ਦੂਰ ਤੋਂ ਦੇਖ ਸਕਦੇ ਆ ਲੋਕ। ਹੋਰ ਦੋਸਤੋ, ਕੀ ਹਾਲ ਚਾਲ? ਟੀ ਟਾਈਮ ਹੋ ਗਿਆ ਸੀ, ਬੈਠੇ ਆ ਹੁਣ, ਝੱਟ ਰੈਸਟ ਚੱਲ ਰਹੀ ਆ।
ਚਾਹ ਪੀ ਕੇ।
ਤੇ ਹਾਂ, ਚਾਹ ਪੀ ਕੇ ਤੇ ਇੱਧਰ ਬੱਚੇ ਆਪਣੇ ਸਕੂਲੋਂ ਆ ਗਏ, ਇੰਨੇ ਆਪਾਂ ਨੂੰ ਪਿਆਈ ਸਪੈਸ਼ਲ ਚਾਹ। ਤੇ ਕੌਣ ਆਏ ਸਿਰ ਕਾ?
ਰੋਜ਼।
ਰੋਜ਼।
ਮੈਂ ਭੱਜਦਾ ਭੱਜੇ ਦੇਖਦੇ।
ਅੱਛਾ, ਹੋਰ ਕਿਆ ਦੇਖੇਗਾ?
ਕੁਛ ਵੀ ਨਹੀਂ।
ਕਣਕ ਕਿੰਨੇ ਡਿੱਗੀ ਆ?
ਰੋਜ਼ਾਂ ਦੇ।
ਮੀਂਹ ਨੇ ਨਹੀਂ ਡਿੱਗੀ?
ਮੈਨੂੰ ਥੋੜੀ ਜਿਹੀ ਦੇਖਿਆ ਵਾ।
ਰੋਜ਼ਾਂ ਨੇ ਜ਼ਿਆਦਾ ਡਿੱਗਦੀ। ਗੁੜੀਆ ਦਾ ਕਹਿਣਾ ਵੀ ਰੋਜ਼ਾਂ ਨੇ ਕਣਕ ਜ਼ਿਆਦਾ ਡੇਗਦੀ ਆ, ਮੀਂਹ ਨੇ ਨਹੀਂ ਡੇਗੀ।
ਭੱਜਦੇ ਪੋਦਾ।
ਚਲੋ, ਰੋਜ਼ ਜ਼ਿਆਦਾ ਨੁਕਸਾਨ ਕਰ ਰਹੇ ਆ। ਹੁਣ ਕਿੱਧਰ ਚਲੇ ਗਏ?
ਉਹ
ਸਾਹਮਣੇ ਚਲੇ ਗਏ ਸਰਪੰਚ ਦੇ ਖੇਤਾਂ 'ਚ। ਤੇ
ਉੱਧਰ ਤਾਂ ਜਾਣਾ ਹੀ ਨਹੀਂ ਚਾਹੀਦਾ ਸੀ। ਪਲੀਜ਼ ਬੁਲਾ ਲੂਗੀ।
ਉੱਧਰ ਬੈਠੇ ਗੋਡੇ ਦੇ ਬੈਰਿੰਗ ਪੈ ਗਏ, ਢਿੱਲ ਸੀ, ਬਾਕੀ ਰਬੜਾਂ ਪੈ ਜਾਣਗੀਆਂ ਨਵੀਆਂ।
ਪਾਪਾ,
ਬਾਕੀ
ਪਾਪਾ,
ਇਹ ਵੀ ਆਪਣਾ ਬੈਰਿੰਗ ਪੈ ਗਏ। ਫੋਰਮੈਨ ਜੀ ਉੱਠ ਜਾਓ। ਉਧਰ ਦੇਖ, ਓਵੇ ਮਸ਼ੂਕ
ਕਰਾਂਗੇ तो ਇੱਕ ਦਿਨ ਆਏਗਾ ਕਿ ਹਿੰਦੁਸਤਾਨ ਨੂੰ ਪਿੱਛੇ ਨਾ ਛੱਡੇ ਤੇ ਮੇਰਾ ਨਾਮ ਸ਼ਹਿਬਾਜ਼ ਸ਼ਰੀਫ ਨਹੀਂ ਹੈ।
ਏ
ਪਾਕਿਸਤਾਨ ਕੇ।
ਇੱਧਰ ਵੀ ਕਰ ਦੇਣਗੇ ਗਰੀਸ। ਇੱਧਰ ਮੈਚ ਦਾ ਸ਼ੌਕੀਨ ਬੰਦਾ ਸਾਡਾ, ਟੀਵੀ ਤੋੜ ਕੇ ਹਟੂਗਾ। ਪੁਲੀ ਪਾਤੀ ਸੀ ਆਪਾਂ 12 ਇੰਚੀ
ਪਾਪਾ, ਪਾਪਾ, ਮੈंने ਫੇਰ ਮੂੰਹ ਘੁਮਾ ਲਿਆ।
ਟੇਂਜਰ। ਬਾਕੀ ਕੰਮ ਹੋ ਗਿਆ। ਬਾਕੀ ਮੌਸਮ 2-3 ਦਿਨ ਲਗਾਤਾਰ ਖਰਾਬ ਦੱਸ ਰਹੇ ਆ, 2-3 ਦਿਨ ਲਗਾਤਾਰ ਮੌਸਮ ਖਰਾਬ ਦੱਸ ਰਿਹਾ, ਦੇਖੋ ਕੀ ਬਣਦਾ।
ਮੈंने ਫੇਰ ਮੂੰਹ ਘੁਮਾ ਲਿਆ।
ਕਿੱਧਰ ਨੂੰ?
ਇੱਧਰ ਤੂੰ
ਚੱਲ ਕੋਈ ਗੱਲ ਨੀ।
ਅਗਰ ਪਹਿਲੇ ਚ ਵੜ
ਬਾਕੀ
ਉਧਰ ਵਿਖਾ ਦੇ ਪਾਕਿਸਤਾਨ ਟੀਵੀ ਟੁੱਟੇ ਨੇ।
ਕੇ ਨਾ ਤਾਂ ਨਹੀਂ ਛੱਡੂਗੀ।
ਤੂੰ ਕਿੱਧਰ ਚੜੀ ਹੋਈ ਆ?
ਮਸ਼ੀਨ।
ਪੜ੍ਹ ਆਈ ਆ?
ਹਾਂ।
ਪੜ੍ਹ ਆਈ ਆ?
ਹਾਂ।
ਅੱਛਾ। ਤੇ
ਜੋ ਕਰਦਾ ਸੀ ਆਪਦਾ ਘਰ ਹੈ ਸਕੂਲੇ।
ਹੋਰ ਕਿਆ ਨਵੀਆਂ ਬੱਸ ਗੱਲਾਂ ਬਾਤਾਂ ਚੱਲਦੀਆਂ, ਇੱਦਾਂ ਹੀ ਟਾਈਮ ਪਾਸ ਹੋਈ ਜਾਂਦਾ।
ਕਰਨਾ ਉਹ ਕਰ ਲੈਂਦੇ।
ਤੇ 140 ਨੰਬਰ ਪਾਉਂਦੇ ਆ ਹਮੇਸ਼ਾ ਗੇਅਰ ਬਕਸੇ 'ਚ।
ਆ ਚੁੱਕਣਾ ਨਹੀਂ ਆਏ। ਪਾਪਾ, ਪਾਪਾ, ਚੁੱਕਣਾ ਕਾਫੀ ਆਏ।
ਗਾਈਡਰ ਆਪਣਾ ਓਕੇ ਆ।
ਪਾਪਾ ਨੂੰ ਚੱਲ ਗਏ।
ਤੇ ਬਾਕੀ ਹੁਣ ਥ੍ਰੈਸ਼ਰ ਦੀਆਂ 12 ਲਿਆ ਕੇ ਦੇਣੀਆਂ,
ਪਾਪਾ ਇੱਧਰ ਨੂੰ ਚੱਲ ਗਏ।
12 ਲੱਗ ਜਾਣਗੀਆਂ ਥ੍ਰੈਸ਼ਰ ਦੀਆਂ, ਉਹ ਲਿਆ ਕੇ ਦਿੰਨੇ ਆ।
ਪਾਪਾ, ਪਾਪਾ,
ਤੁਹਾਡੇ ਏਰੀਏ 'ਚ ਕੀ ਰੇਟ ਆ ਬਾਹਰ ਦੱਸਿਓ। ਆਪਣੇ ਸੁਣਾਉਂਦੇ 3700 ਰੁਪਈਆ ਸੁਣਾਉਂਦੇ ਆ 12 ਦਾ।
ਜੈਸੇ।
ਤੇ
ਪਾਪਾ, ਸਾਡੇ ਚੱਲ ਹੁੰਦੇ ਹੋਏ ਆ।
ਜਿਵੇਂ ਵੀ ਹੁਣ ਗੱਲਾਂ ਬਾਤਾਂ ਆਈਆਂ ਵੀ ਟਾਈਮ ਪਾਸ ਹੋਈ ਜਾਂਦਾ ਵਧੀਆ ਰਿਪੇਅਰ 'ਚ। ਕੰਮ ਕਾਰ ਜਿਹੜਾ ਵੀ ਨਿਕਲਦਾ ਉਹ ਕਰੀ ਜਾਈਦਾ ਆਪਣੀ ਸਮਝ ਦੇ ਹਿਸਾਬ ਦੇ ਨਾਲ ਬੰਦੇ ਨੂੰ। ਤੇ ਇੱਧਰ ਫੋਰਮੈਨ ਸਾਹਿਬ, ਉੱਠ ਜਾਓ, ਉੱਠ ਜਾਓ,
ਕਿੱਥੇ ਗਿਆ?
ਉੱਠ ਜਾਓ।
ਉੱਠ ਰਹੇ, ਉੱਠ ਰਹੇ।
ਬੰਦਿਆਂ ਵਾਲਾ ਬਹੁਤ ਬੁਰਾ ਹਾਲ ਹੋਇਆ ਜੀ, ਉੱਠਦੇ ਹੀ ਨਹੀਂ ਹੈਗੇ, ਕਹਿ ਕਹਿ ਹਾਲ ਹੋ ਗਏ।
ਉਹ ਮੈਚ ਦੇਖਣਾ ਮੈਚ।
ਮੈਚ ਖਤਮ ਹੋ ਗਿਆ, ਇੰਡੀਆ ਜਿੱਤ ਗਈ ਆ, ਫਿਰ ਵੀ ਐਡਾ ਸ਼ੌਕੀਨ ਬੰਦਾ ਸਾਡਾ ਮੈਚ ਦਾ।
ਕੀ ਦੋ ਤਿੰਨ ਦੋ
ਲੈ ਕਰਤੀ ਮੈਨੂੰ ਗਰੀਸ ਠੋਕ ਦੋ।
ਪਾਪਾ, ਦੇਖ ਲਓ, ਪਹਿਲਾਂ ਕਿੱਥੇ ਸੀ, ਹੁਣ ਕਿੱਥੇ।
ਇੱਧਰ ਅਸੈਂਬਲੀ ਵਾਲਾ ਬੈਰਿੰਗ 7 ਦਾ,
ਖਿਲਾੜ ਕਰਨ ਦੇ।
ਇਹ ਚੀਜ਼ ਅਸੈਂਬਲੀ ਆਪਣੀ ਓਕੇ ਹੋ ਚੱਲੀ ਆ। ਕਰੈਂਕ ਦੇ ਬੈਰਿੰਗ ਨੇ ਸਵੇਰੇ ਬਹੁਤ ਤੰਗ ਕੀਤਾ ਸੀ। ਦੇਖ ਕਿੱਦਾਂ ਗੇੜਾ ਆਉਂਦਾ ਕਰੈਂਕ। ਐ ਐ ਕਟਰ ਨਹੀਂ ਠੋਕੀ।
ਲੱਤ ਨਹੀਂ।
ਮੈਂ ਸੋਚਿਆ ਸੀ ਐਵੇਂ ਗੇੜਾ ਆ ਗਿਆ ਕਰੈਂਕਾਂ ਨੂੰ।
ਚਾਲੂ ਕਰਾਂ ਕਰਾਂ।
ਹਾਂ, ਹਵਾ ਘੱਟ ਆ, ਟਾਇਰ 'ਚ ਹਵਾ ਪਾਉਣੀ। ਹਾਂਜੀ, ਉੱਧਰੋਂ ਆ ਗਏ ਸੀਗੇ ਤੇ ਛੋਟਾ ਮੋਟਾ ਸਮਾਨ ਬਹੁਤ ਜ਼ਿਆਦਾ ਸਬਜ਼ੀ ਲੱਗਦੀ ਆ। ਇੱਧਰ ਸਰਸੋਂ ਲੱਗੀ ਹੋਈ ਆ ਤੇ ਉਧਰ ਸਾਹਮਣੇ ਆਲੂ ਦੀ ਪਟਾਈ। ਸਬਜ਼ੀ ਆ ਜਿਹੜੀ ਸੀਵਨ ਏਰੀਆ ਦੇ ਸਾਡੇ ਬਹੁਤ ਲੱਗਦੀ ਆ। ਕਣਕ ਦੀ ਸਬਜ਼ੀ ਵੀ ਦੀ ਜੂਗੀ। ਬਾਕੀ ਬਰਸਾਤ ਦੱਸੀ ਹੋਈ ਆ, ਕਦੀ ਵੀ ਰੇਟ ਕਰੂਗੀ ਕਰੂਗੀ। ਇੱਧਰ ਮਟਰ। ਬਾਕੀ ਆ ਸਬਜ਼ੀ ਵਾਲਾ ਏਰੀਆ ਸਾਡਾ ਸੀਵਨ ਏਰੀਆ ਦੇ ਵਿੱਚ ਆਲੂ, ਟਮਾਟਰ, ਹਰ ਪ੍ਰਕਾਰ ਦੀ ਸਬਜ਼ੀ ਜਿਹੜੇ ਹੁਣ ਗਾਂਹ ਤਰਪਾਲਾਂ ਪਾ ਕੇ ਲਾ ਲਈਏ। ਬਾਕੀ ਭੁੰਡੀ ਬਹੁਤ ਹੋ ਗਈ ਆ ਸਰੋਂ ਕਰਕੇ, ਭੁੰਡੀ ਬਹੁਤ ਪੈਂਦੀ ਅੱਖਾਂ ਦੇ ਵਿੱਚ। ਤੇ ਬਾਕੀ ਹੁਣ ਜਾਂ ਗਾਂਹ ਗਾਂਹ ਸੂਟ ਪਾਉਣੀ ਆ ਭੁੰਡੀ ਨੇ। ਬਾਕੀ ਉਧਰ ਵੀ ਆਉਂਦੇ ਨਹਿਰੋਂ ਪਾਰ। ਆ ਟਰੈਕਟਰ ਤੇ ਹੈ ਸ਼ੌਂਕੀ ਜੱਟ ਨੇ ਲਵਾਇਆ ਹੈ। ਉਹ ਕੱਟ ਨਾ ਮਾਰ, ਸਿੱਧਾ ਜਾ ਮੇਰਾ ਵੀਰ। ਲੋਕੀ ਕੱਟ ਪਤਾ ਨੀ ਕਿਉਂ ਮਾਰਦੇ ਮਿਸਤਰੀ ਚਲਾਉਣ ਲੱਗੇ, ਮੈਨੂੰ ਇਹ ਨਹੀਂ ਸਮਝ ਆਉਂਦੀ।
ਇੱਧਰ ਸਾਡਾ ਬਲਦੇਵ ਸਿੰਘ। ਭਲਾ ਟਾਈਮ ਸੀ ਜਦੋਂ ਇੱਥੇ ਮੱਝ ਡਿੱਗੀ ਸੀ, ਨਾਲੇ ਐਸੇ ਖਾਲੇ 'ਚ ਡਿੱਗੀ। ਬਾਕੀ ਆਹ ਦੇਖ ਸਕਦੇ ਇੱਧਰ ਸਬਜ਼ੀ ਬਹੁਤ ਲੱਗਦੀ ਹੈ ਨਾ, ਮਸ਼ਹੂਰ ਆ ਸਾਡਾ ਸੀਵਨ ਏਰੀਆ ਸਬਜ਼ੀ ਦੇ ਵਿੱਚ, ਬਹੁਤ ਜ਼ਿਆਦਾ ਮਸ਼ਹੂਰ ਆ। ਤੇ ਬਾਕੀ ਆਹ ਦੇਖ ਸਕਦੇ ਖੰਭੇ ਲਾ, ਸਾਰੇ ਖੰਭੇ ਰੋਡਾਂ ਤੇ ਲਾ ਤੇ ਲੈ ਦੱਸ ਕੀ ਗੱਲ ਵੀ ਇਹ ਸਾਈਡ ਤੇ ਨਹੀਂ ਹੋ ਸਕਦੇ ਸੀਗੇ? ਹੁਣ ਕੋਈ ਵੀ ਮਸ਼ੀਨਰੀ ਆ ਜਾਂ ਰੋਡ ਤੇ ਤੇਜ਼ ਆਵੇ ਤੇ ਇਹਦੇ ਵਿੱਚ ਵੱਜ ਕੇ ਬੰਦਾ ਉਹੀ ਮਰ ਜੇ। ਇਹ ਸਹੀ ਸਾਈਡ 'ਚ ਚਾਹੀਦਾ ਸੀ। ਬਹੁਤ ਗਲਤ ਕਾਨੂੰਨ ਆ ਆਪਣੇ ਦੇਸ਼ ਦੇ ਵਿੱਚ। ਅੱਗੇ ਤੇ ਕਟਰਵਾਲ ਪਾ ਕੇ ਮਸ਼ੀਨ ਚੱਲ ਚੱਲ ਜਾਂਦੀ, ਹੁਣ ਕਿਸੇ ਨੂੰ ਸਾਈਡ ਦੇਣੀ ਹੋਵੇ ਤੇ ਸਾਈਡ ਤੇ ਕਟਰਵਾਲ ਭੈਣ ਚੋ ਗੜੀ ਖੜਾ। ਬਹੁਤ ਬੁਰਾ ਹਾਲ ਆ। ਆਓ ਸਾਈਡ 'ਚ ਰੱਖ। ਬਾਕੀ ਬਰਸਾਤ ਨੇ ਆਲੂਆਂ ਦੀ ਪਟਾਈ ਲੇਟ ਕਰਤੀ ਹਨਾ। ਇੱਥੇ ਗਾ।